ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ 1 ਸਾਲ 10 ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ। ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹੀ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਦੇ ਲਈ ਧੰਨਵਾਦ ਪੁੱਤ। ਇਹ ਉਸ ਮਾਂ ਦੇ ਬੋਲ ਨੇ ਜਿਸਨੇ ਇੱਕ ਸਮੇਂ ਆਪਣਾ ਗੱਭਰੂ ਜਵਾਨ ਪੁੱਤ ਖੋ ਦਿੱਤਾ ਸੀ, ਜਿਸਨੇ ਇੱਕ ਸਮੇਂ ਤੇ ਆਪਣੇ ਮਰੇ ਹੋਏ ਪੁੱਤ ਦੇ ਸਿਹਰਾ ਬੰਨਿਆ ਸੀ। ਅੱਜ ਉਸ ਮਾਂ ਦੀ ਝੋਲੀ ਮੁੜ ਤੋਂ ਖੁਸ਼ੀਆਂ ਦੇ ਨਾਲ ਭਰ ਗਈ ਹੈ ਤੇ ਇਸ ਖੁਸ਼ੀਆਂ ਦੇ ਸਮੇਂ ਤੇ ਉਹ ਆਪਣੇ ਵੱਡੇ ਪੁੱਤ ਨੂੰ ਯਾਦ ਕਰ ਰਹੀ ਹੈ। ਵੱਡੇ ਪੁੱਤ ਨੂੰ ਯਾਦ ਕਰਦਿਆਂ ਉਸ ਮਾਂ ਨੇ ਲਿਖਿਆ ਹੈ ਕਿ ਸ਼ੁਕਰ ਹੈ ਰੱਬਾ, ਮੁੜ ਤੋਂ ਤੂੰ ਮੇਰੀ ਝੋਲੀ ਭਰੀ ਹੈ, ਮੁੜ ਤੋਂ ਸਿੱਧੂ ਨੂੰ ਤੂੰ ਮੇਰੇ ਝੋਲੀ ਵਿੱਚ ਪਾਇਆ ਹੈ। ਛੋਟਾ ਸਿੱਧੂ ਹੋਣ ਤੋਂ ਬਾਅਦ ਘਰ ਦੇ ਵਿੱਚ ਖੁਸ਼ੀਆਂ ਰੌਣਕ ਆ ਚੁੱਕੀ ਹੈ। ਹਰ ਕੋਈ ਇਹੀ ਕਹਿ ਰਿਹਾ ਕਿ ਸਿੱਧੂ ਮੂਸੇਵਾਲਾ ਮੁੜ ਤੋਂ ਦੂਸਰਾ ਜਨਮ ਲੈ ਕੇ ਵਾਪਸ ਆਇਆ, ਮੁੜ ਤੋਂ ਘਰ ਦੇ ਵਿੱਚ ਰੌਣਕ ਲਾਉਣ ਦੇ ਲਈ ਆਇਆ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਜਿਸ ਪਰਿਵਾਰ ਦੇ ਵਿੱਚ ਸੁੰਨਮਸਾਨ ਛਾਈ ਹੋਈ ਸੀ, ਜਿਸ ਪਰਿਵਾਰ ਦੇ ਵਿੱਚ ਮਾਪੇ ਜਿਉਂਦੇ ਜੀ ਮਰ ਗਏ ਸੀ, ਉਹਨਾਂ ਦੇ ਲਈ ਇੱਕ ਜੀਣ ਦੀ ਆਸ ਆ ਗਈ ਹੈ। ਘਰ ਦੇ ਵਿੱਚ ਇੱਕ ਰੋਸ਼ਨੀ ਆ ਗਈ ਹੈ, ਘਰ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਬਹੁਤ ਹੀ ਚੰਗੀ ਗੱਲ ਹੋਈ ਹੈ। ਰੱਬ ਕਹਿੰਦੇ ਨੇ ਕਿ ਜੇਕਰ ਰੱਬ ਖੋਂਦਾ ਏ ਤਾਂ ਉਸ ਤੋਂ ਦੁੱਗਣਾ ਦਿੰਦਾ ਵੀ ਹੈ। ਇਸ ਪਰਿਵਾਰ ਦੇ ਨਾਲ ਇੰਜ ਹੀ ਹੋਇਆ ਏ। ਸਿੱਧੂ ਮੂਸੇਵਾਲਾ ਮੁੜ ਤੋਂ ਉਸੇ ਰੂਹ ਦੇ ਵਿੱਚ ਮਾਂ ਦੀ ਝੋਲੀ ਪਿਆ ਏ। ਉਸਨੇ ਮੁੜ ਤੋਂ ਆਪਣੀ ਮਾਂ ਦੇ ਕੁੱਖੋਂ ਜਨਮ ਲਿਆ ਏ।